ਕਤਈ ਜੀਵ ਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ ਸਤ ਪ੍ਰਮਾਤਮਾ ਹੀ ਪ੍ਰਮਾਤਮਾ ਹੈ ਜੋ ਕਹਿੰਦਾ ਹੈ ਬ੍ਰਹਮ ਹੀ ਬ੍ਰਹਮ ਹੈ ਇਕੋ ਬ੍ਰह्म ਦੁਤਿਆ ਨਾਸਤੀ ਦੂਜਾ ਹੈ ਹੀ ਨਹੀਂ ਉਹ ਇਸ ਗੱਲ ਦਾ ਸਬੂਤ ਹੈ ਨਜ਼ਰਾਂ ਉੱਪਰ ਟਿਕ ਗਈਆਂ ਉੱਪਰ ਟਿਕ ਗਈ ਕਿ ਸੇ ਵਕਤੀ ਰਹੀ ਕਦੀ ਕਦੀ ਇਹ ਉੱਪਰ ਮਸਤਕ ਤੇ ਝਲਕਦਾ ਹੈ ਗੁਜੜਾ ਲਦਦਾ ਮਾਲ ਲੱਥੇ ਹੀ ਪ੍ਰਗਟਦੀ ਹੈ ਉਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਂਦੀਆਂ ਤਾਂ ਹੀ ਐਸੀ ਅਰਦਾਸ ਦੇ ਚ ਇਹ ਸ਼ਬਦ ਐਡ ਕੀਤੇ ਹੋਏ ਨੇ ਸੇਈ ਸੰਤ ਗੁਰਮੁਖ ਪਿਆਰੇ ਮੇਲ ਜਿਨਾ ਮਿਲਿਆਂ ਤੇਰਾ ਨਾਮ ਜਿਤੇ ਜਿਹਨੂੰ ਵੇਖੀਏ ਤੇ ਕਿਦਰੀ ਨਜ਼ਰਾਂ ਉੱਪਰ ਉੱਠ ਜਾਣਾ ਉੱਪਰ ਉੱਠ ਜਾਣਾ ਹੁਣ ਦੂਜਾ ਨੁਕਤਾ ਚੇਤੇ ਰੱਖਣਾ ਜਿਨ੍ਹਾਂ ਦੀਆਂ ਨਜ਼ਰਾਂ ਉੱਪਰ ਉੱਠ ਗਈਆਂ ਕਦੇ-ਕਦੇ ਲੋੜ ਮਾਤਰ ਉਹ ਨਿਗਾਹਾਂ ਥੱਲੇ ਕਰ ਲੈਂਦੇ ਰਹੇ ਪਦਾਰਤ ਸਿਰਫ ਉਪਜੀਵਕਾ ਨਜ਼ਰਾਂ ਦਾ ਸੁਭਾਅ ਉੱਪਰ ਹੀ ਹੋ ਗਿਆ ਹੈ ਦ੍ਰਿਸ਼ਟੀ ਦਾ ਸੁਭਾਅ ਸਿਰਫ ਉੱਪਰ ਤੱਕਣਾ ਹੀ ਹੋ ਗਿਆ ਹੈ ਉਨ੍ਹਾਂ ਦੇ ਅਨੁਭਵੀ ਬਚਨ ਜਦ ਉਹ ਕਹਿੰਦੇ ਨੇ ਤੇ ਜਿਨ੍ਹਾਂ ਦੀ ਨਜ਼ਰਾਂ ਹੈ ਨਹੀਂ ਥੱਲੇ ਬਿਲਕੁਲ ਥੱਲੇ ਜਦ ਉਨ੍ਹਾਂ ਦੇ ਹੱਥ ਉਹ ਬਚਨ ਆ ਜਾਂਦੇ ਨੇ ਉਨ੍ਹਾਂ ਦਾ ਅਨੁਭਵ ਉਹ ਬਸ ਕਰਮ ਕਾਂਡ ਬਣ ਕੇ ਰਹਿ ਜਾਂਦਾ ਕਰਮ ਕਾਂਡ ਕਰਮ ਕਾਂਡ ਜਿਹਦੇ ਚ ਪ੍ਰੇਮ ਨਹੀਂ ਹੈ ਕਰਮ ਮੈਂ ਕਰ ਰਿਹਾ ਆ ਭਾਵਨਾ ਨਹੀਂ ਹੈ ਕਰਮ ਮੈਂ ਕਰ ਰਿਹਾ ਆ ਗਿਆਨ ਨਹੀਂ ਹੈ ਕਰਮ ਮੈਂ ਕਰ ਰਹਿਆਂ ਅਨੁਭਵ ਨਹੀਂ ਹੈ ਕਰਮ ਮੈਂ ਕਰ ਰਹਿਆਂ ਰਸ ਨਹੀਂ ਹੈ ਇਹਨੂੰ ਕਹਿ ਦਿੰਦੇ ਨੇ ਮੁਰਦਾ ਧਰਮ ਲਾਸ਼ ਕਬਰਾਂ ਦੀ ਪੂਜਾ ਕਿਉਂ ਹੋ ਰਹੀ ਹੈ ਪੰਜਾਬ ਦੇ ਜ਼ਿਆਦਾ ਮੈਨੂੰ ਇੰਜ ਲੱਗਦਾ ਬਹੁਤ ਸਾਰੇ ਸਿੱਖਾਂ ਦੇ ਅੰਦਰੋਂ ਸਿੱਖੀ ਮਰ ਗਈ ਹੈ ਮੁਰਦਾ ਹੋ ਗਈ ਹੈ ਤਾਂ ਫਿਰ ਮੁਰਦਿਆਂ ਨੂੰ ਪੋਜਣਗੇ ਔਰ ਕਿਸ ਨੂੰ ਪੋਜਣਗੇ ਕਬਰਾਂ ਨੂੰ ਪੋਜਣਗੇ ਗਲੀ ਗਲੀ ਚ ਕਬਰ ਨਿਕਲਾਈਏ ਪਹਿਲੇ ਕੋਈ ਗੱਲ ਨਹੀਂ ਸੀ ਹਰ ਖੇਤ ਦੇ ਚ ਕਬਰ ਨਿਕਲਾਈਏ ਪਹਿਲੇ ਕੋਈ ਗੱਲ ਨਹੀਂ ਸੀ ਇਤਨੇ ਐਸਾ ਦਿਖਾਈ ਦੇ ਰਿਹਾ ਹੈ ਰੋਜ਼ ਰੋਜ਼ ਸਿਖੇ ਮਰੂਦਾ ਹੋ ਗਈ ਹੈ ਤੇ ਮੂਏ ਕੋ ਮੁਆਮਲੇ ਮਹਾਰਾਜ ਕਹਿੰਦਾ ਮੁਰਦੇ ਦਾ ਸੰਬੰਧ ਤੇ ਫਿਰ ਮੁਰਦੇ ਨਾਲ ਜੁੜੇ ਜੀਵਦੇ ਨਾਲ ਲੱਗੇ ਫਿਰ ਇਹਨਾਂ ਮੁਰਦਿਆਂ ਨੂੰ ਮੁਰਦਾ ਧਰਮ ਚਾਹੀਦਾ ਹੈ ਕਥਈ ਜੀਵਦਾ ਜਾਗਦਾ ਧਰਮ ਕਿਸੇ ਮੜੀ ਦੀ ਪੂਜਾ ਨਹੀਂ ਕਰੇਗਾ ਕਿਸੇ ਕਬਰ ਨੂੰ ਸਜਦਾ ਨਹੀਂ ਕਰੇਗਾ ਬੋਵਦਾ ਨਾ ਪੜੋ ਹਰ ਬਿਨ ਅਵਰ ਨ ਪੂਜੋ ਮੜੀ ਮਸਾਨ ਨ ਜਾਏ ਤ੍ਰਿਸ਼ਨਾ ਰਾਜ ਨ ਪਰ ਘਰ ਜਾਵਾ ਤ੍ਰਿਸ਼ਨਾ ਨਾਮ ਬੁਜਾਏ ਗਨ ਗੁਰੂ ਨਾਨਕ ਦੇਵ ਜੀ ਔਰ ਨੂੰ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਟ ਭੂਲ ਨਾਵਾ ਭੁੱਲ ਕੇ ਵੀ ਨਹੀਂ ਪਰ ਕੀ ਕਰੇ ਮੁਰਦਾ ਤੇ ਮੁਰਦਿਆਂ ਨਾਲ ਹੀ ਜੁੜੇਗਾ ਮੜੀਆਂ ਨਾਲ ਜੁੜੇਗਾ ਕਬਰਾਂ ਨਾਲ ਜੁੜੇਗਾ ਮਹਾਰਾਜ ਕਹਿੰਦੇ ਨੇ ਭੁੱਲ ਕੇ ਵੀ ਨਾ ਬਣ ਮਨ ਜਿਹੜਾ ਜਾਣ ਬੁੱਝ ਕੇ ਮੰਨਦਾ ਪਿਆ ਤਾਂ ਫਿਰ ਕਹਿਣਾ ਪਏਗਾ ਮੁਰਦਾਧਰਮ ਉਹ ਕਰਮ ਕਰਮकांड ਨੇ ਮੁਰਦਾ ਨੇ ਜਿਸ ਕਰਮ ਦੇ ਕੋਈ ਭਾਵਨਾ ਨਹੀਂ ਕੋਈ ਸ਼ਰਧਾ ਨਹੀਂ ਮੈਂ ਕਰਤੇ ਰਿਆਂ ਸ਼ਰਧਾ ਨਹੀਂ ਮੈਂ ਕਰਤੇ ਰਿਹਾ ਵਿਰੋਸਾ ਨਹੀਂ ਹੈ ਮੈਂ ਕਰਮ ਕਰਤੇ ਰਿਹਾ ਪਰ ਰਸ ਵੀ ਕੋਈ ਨਹੀਂ ਸਵਾਦ ਵੀ ਕੋਈ ਨਹੀਂ ਮੈਂ ਕਰਮ ਕਰਤੇ ਰਿਹਾ ਇਹਦੇ ਚ ਕੋਈ ਆਨੰਦ ਵੀ ਨਹੀਂ ਹੈ ਖੇੜਾ ਵੀ ਨਹੀਂ ਹੈ ਇਹ ਕਰਮ ਕਾਂਡ ਬਸ ਮਨੋਕ ਇੱਕ ਬੋਝ ਦੀ ਤਰ੍ਹਾਂ ਚੁੱਕਦਾ ਹੈ ਜਿਵੇਂ ਲਾਸ਼ ਚੁੱਕੀ ਹੋਈ ਹੋਵੇ ਕਿਉਂਕਿ ਇਸ ਸ਼ਬਦ ਦੇ ਚ ਇਹ ਖਿਆਲ ਵੀ ਆਇਆ ਐਸ ਵਾਸਤੇ ਭੂਮਿਕਾ ਦੇ ਰੂਪ ਵਿੱਚ ਮੈਂ ਵਰਣਨ ਕਰਦਾ ਹਾਂ ਕਰਮ ਕਾਂਡ ਕਿਹੜੇ ਕਰਮ ਮੁਰਦਾ ਤੇ ਮੁਰਦਾ ਕਰਮ ਕਿਸ ਨੂੰ ਕਹੋਗੇ ਕਰਮ ਮੈਂ ਕਰ ਰਿਹਾ ਮੇਰੀ ਭਾਵਨਾ ਨਹੀਂ ਹੈ ਉਹਦੇ ਵਿੱਚ ਮੇਰੀ ਸ਼ਰਧਾ ਨਹੀਂ ਕਰਮ ਮੈਂ ਕਰ ਰਿਹਾ ਉਹ ਮੇਰਾ ਅਨੁਭਵ ਨਹੀਂ ਹੈ ਉਹਦੇ ਵਿੱਚ ਸੂਝ ਸਮਝ ਨਹੀਂ ਹੈ ਕਰਮ ਮੈਂ ਕਰ ਰਿਹਾ ਕੋਈ ਖੇੜਾ ਤੇ ਖੁਸ਼ੀ ਨਹੀਂ ਹੈ ਕਰਮ ਕਾਂਡ ਜੀਵਨ بھر ਕਰਦਿਆਂ ਕਰਦਿਆਂ ਫਿਰ ਇਹਨਾਂ ਮੁਰਦਿਆਂ ਕਰਮਾਂ ਦੇ ਨਾਲ ਰਹਿਣ ਦੀ ਆਦਤ ਬਣ ਜਾਂਦੀ ਹੈ ਹੁਣ ਮੈਂ ਅਰਜ਼ ਕਰਾਂ ਜਿਤਨੀਆਂ ਮਨੁੱਖ ਦੀਆਂ ਨਿਗਾਹਾਂ ਥੱਲੇ ਆਉਣ ਗਿਆ ਉਤਨਾ ਸੰਸਾਰ ਮਹਾਨ ਹੁੰਦਾ ਜਾਏਗਾ ਰਾਜਨੀਤਿਕ ਮਹਾਨ ਹੁੰਦਾ ਜਾਏਗਾ ਧਨਵਾਨ ਮਹਾਨ ਹੁੰਦਾ ਜਾਏਗਾ ਕਾਰੋਬਾਰੀ ਮਹਾਨ ਹੁੰਦਾ ਜਾਏਗਾ ਭਗਤ ਨਜ਼ਰਾਂ ਤੋਂ ਉਜਲ ਹੁੰਦਾ ਜਾਏਗਾ ਸੰਸਾਰ ਦਾ ਭਰਮਣ ਕਰਦੇ ਆਂ ਮੈਂ ਰੱਬ ਨਾਲ ਜੁੜਿਆ ਹੋਇਆ ਰੂਹਾਂ ਦੇਖਿਆ ਨੇ ਪਰ ਜਿਸ ਜਿਹ ਸ਼ਹਿਰ ਦੇ ਚ ਨੇ ਬਿਲਕੁਲ ਗੁਮਨਾਮ ਗੱਲੀ ਦੇ ਬੰਦੇ ਵੀ ਨਹੀਂ ਜਾਣਦੇ ਇਹ ਰੱਬ ਨਾਲ ਜੁੜੀ ਹੋਈ ਇਹ ਵੀ ਮਰਜ਼ ਕਰਦੇ ਜਦ ਕਿ ਉਹ ਸਭ ਕੁਝ ਤੋਂ ਬੇਨਿਆਜ਼ ਹੋ ਕੇ ਨਜ਼ਰਾਂ ਮੁਖੜੇ ਨਾਲ ਜੁੜ ਚੁੱਕੇ ਹਨ ਆਨੰਦ ਹੈ ਉਹਨਾਂ ਦਾ ਰਸ ਇਸ ਕਰੇ ਜਨਾਬ ਇਹਣਾ ਕਿ ਬ੍ਰਹਮ ਗਿਆਨੀ ਹੁੰਦੇ ਹੀ ਨੇ ਸੰਤ ਹੁੰਦੇ ਹੀ ਨੇ ਜਿਸ ਦਿਨ ਨਹੀਂ ਆਉਣਗੇ ਪ੍ਰithvi ਵੀ ਨਹੀਂ ਹੋਵੇਗੀ ਹੈਨ ਅਰ ਜੋਗ ਜੋਗ ਭਗਤੋ ਪਾਇਆ ਪਹਿਜ ਰਖਦਾ ਆਇਆ ਅਰ ਸਮੇ ਭਗਤ ਹੁੰਦੇ ਨੇ ਪ੍ਰithvi ਭਗਤਾਂ ਤੋਂ ਕਦੀ ਖਾਲੀ ਨਹੀਂ ਹੋਈ ਪਰ ਇਹ ਭਗਤ ਇਤਨੇ ਪ੍ਰਗਟ ਕਿਉਂ ਨਹੀਂ ਭਗਤਾਂ ਦੀ ਦ੍ਰਿਸ਼ਟੀ ਉੱਪਰ ਉੱਚੇ ਉੱਠ ਗਏ ਨੇ ਮਨੁੱਖ ਦੀਆਂ ਨਜ਼ਰਾਂ ਥੱਲੇ ਪੈਰ ਦੇਖਦੇ ਆਂ ਤੋਂ ਹਰ ਸ਼ਹਿਰ ਦੇ ਧਨਵਾਨ ਦਿਖਾਈ ਦਿੰਦੇ ਨੇ ਧਨਵਾਨ ਪੂਜਨੇ ਕਰਨ ਹਰ ਸ਼ਹਿਰ ਦੇ ਚ ਵੱਡੇ ਵਪਾਰੀ ਦਿਖਾਈ ਦਿੰਦੇ ਨੇ ਵੱਡੇ ਵਪਾਰੀ ਪੂਜਨੇ ਕਰਨ ਹਰ ਸ਼ਹਿਰ ਦੇ ਚ ਰਾਜਨੀਤਿਕ ਦਿਖਾਈ ਦਿੰਦੇ ਨੇ ਰਾਜਨੀਤਿਕ ਲੋਕਾਂ ਦੀ ਪ੍ਰਕਰਮ ਭਗਤ ਨਹੀਂ ਦਿਖਾਈ ਦਿੰਦੇ ਅਗਰ ਕਿਸੇ ਸ਼ਹਿਰ ਚ ਹੈ ਅਵਲ ਤੇ ਹੁੰਦਾ ਨਹੀਂ ਹੈ ਤੇ ਗੁਮਨਾ ਬਿਲਕੁਲ ਗੁਮਨਾ ਮੈਂ ਇਸ ਤਰ੍ਹਾਂ ਦੀਆਂ ਮਾਸਤਰਾਂ ਹਾਂ ਜੁੜੀਆਂ ਹੋਈਆਂ ਆਤਮਾਵਾਂ ਦੇਖਿਆ ਨੇ ਸਿੱਖ ਜਗਤ ਵਿੱਚ ਬਹੁਤਾਂ ਦੇ ਵਿੱਚ ਮੈਨੂੰ ਦੇਖਣ ਨੂੰ ਮਿਲਿਆ ਕਿਉਂਕਿ ਉਹਨਾਂ 'ਚ ਮੇਰਾ ਭਰਮਣ ਹੈ ਪਰ ਮੈਂ ਹਿੰਦੂ ਜਗਤ ਵਿੱਚ ਵੀ ਦੇਖਿਆ ਮੈਂ ਮੁਸਲਮਾਨਾਂ ਦੇ ਵਿੱਚ ਵੀ ਕੁਝ ਪ੍ਰਭੂ ਨਾਲ ਜੁੜੇ ਹੋਏ ਲੋਕ ਦੇਖੇ ਉਹਨਾਂ ਦੇ ਵੀ ਆਪਣੇ ਇੱਕ ਅਵਸਥਾ ਬਣੀ ਹੋਈ ਹੈ ਪਰ ਇਸ ਤਰ੍ਹਾਂ ਦੇ ਪੁਰਸ਼ ਗੁਮਨਾਮ ਨੇ ਕੋਈ ਪੋਜਣੇਕ ਨਹੀਂ ਗਲੀ ਦੇ ਬੰਦਿਆਂ ਨੂੰ ਵੀ ਨਹੀਂ ਪਤਾ ਇਹ ਇੱਕ ਜੁੜ ਚੁਕੇ ਹਨ ਕਰਮ ਕਾਂਢੀ ਜੋ লাশ ਚੁੱਕੀ ਫਿਰਦੇ ਨੇ ਲਾਸ਼ਾਂ ਨਾਲ ਰਹਿੰਦਿਆਂ ਰਹਿੰਦਿਆਂ ਮੁਰਦਿਆਂ ਨਾਲ ਰਹਿੰਦਿਆਂ ਰਹਿੰਦਿਆਂ ਮੁਰਦਿਆਂ ਵਿੱਚ ਰਹਿਣ ਦੀ ਆਦਤ ਹੋ ਗਈ ਜਿਵੇਂ ਦੇ ਜਗ ਦੇ ਬੰਦੇ ਦੇਖਣੇ ਔਖੇ ਹੋ ਕੇ ਇਹ ਵੀ ਮੈਂ ਜੋ ਹੈ ਅਰਜ਼ ਕਰਦੇ ਆਂ ਅਨੁਭਵੀ ਪੁਰਸ਼ਾਂ ਦੇ ਜਦ ਬੋਲ ਉਹਨਾਂ ਦੇ ਕੋਲ ਆ ਜਾਂਦੇ ਨੇ ਜੋ ਅਨੁਭਵੀ ਬਹਿਨ ਨੇ ਅਨੁਭਵ ਨਹੀਂ ਹੈ ਸ਼ਰਧਾ ਨਹੀਂ ਹੈ ਭਾਵਨਾ ਨਹੀਂ ਹੈ ਉਹ ਸਾਰੇ ਬੋਲ ਕਰਮ ਕਾਣ ਦਾ ਰੂਪ ਧਾਰਨ ਕਰ ਜਾਂਦੇ ਨੇ ਗੁਸਤਾਖੀ ਮਾਫ 99% ਕਰਮ ਹਿੰਦੂ ਜਗਤ ਦੇ ਹੋਕਾ ਕਰਮ ਕਾਂਡ ਹੈ ਕੁਝ ਵੀ ਨਹੀਂ ਹੈ ਔਰ ਇਸ ਤਰ੍ਹਾਂ ਹੀ ਮੈਨੂੰ ਕਹਿਣ ਦੇਣਾ ਸੇਖ ਜਗਤ ਦੇ ਚ ਮੈਂ ਦੇਖਦਾ ਬਲਤ ਕਰਮकांड ਕੁਛ ਵੀ ਨਹੀਂ ਕਰਮकांड ਲੋਕੀ ਚਲੀਏ ਵੀ ਕਟਣ ਲੱਗ ਪੈਨੇ 40 ਦਿਨ ਜਾਣਾ ਮੈਂ ਤੇ ਦੇਖ ਕੇ ਹੈਰਾਨ ਹੋ ਗਿਆ ਕੁਛ ਸ਼ਹਿਰਾਂ ਦੇ ਚਲੀਆ ਘਟਣਾ ਹੈ ਗੁਰਦੁਆਰੇ ਜਾਣਾ ਹੈ 40 ਦਿਨ ਮੈਂ ਕਿਹਾ ਪਹਿਲੇ ਦੱਸੋ ਰੋਟੀ 40 ਦਿਨ ਖਾਓਗੇ ਅੱਗੇ ਨਹੀਂ ਖਾਓਗੇ ਪਾਣੀ 40 ਦਿਨ ਪੀਓਗੇ ਅੱਗੇ ਨਹੀਂ ਪੀਓਗੇ ਪਾਣੀ ਤੁਹਾਡਾ ਜੀਵਨ ਹੈ ਰੋਜ਼ ਰੋਜ਼ ਪੀਣਾ ਹੈ ਇਹ ਭੋਜਨ ਤੁਹਾਡਾ ਜੀਵਨ ਹੈ ਰੋਜ਼ ਰੋਜ਼ ਖਾਣਾ ਹੈ ਇਹ ਜੇ ਭਜਨ ਤੁਹਾਡਾ ਜੀਵਨ ਨਹੀਂ ਬਣਿਆ ਸਿਰਫ 40 ਦਿਨ ਕਰਨਾ ਹੈ ਗੋਨੇ ਕਰਨਾ ਇਹ ਇਸ ਗੱਲ ਦਾ ਸਬੂਤ ਹੈ ਕਰਮ ਕਾਂਡ ਮੁਰਦੇ ਦੇ ਆ ਕੋਈ ਰਸ ਨਹੀਂ ਕੋਈ ਖੇੜਾ ਤੇ ਖੁਸ਼ੀ ਨਹੀਂ ਮਹਾਰਾਜ ਕਹਿੰਦੇ ਨੇ ਨਜ਼ਰਾਂ ਕਿਧਰੇ ਇੱਕ ਛੇਨ ਵਾਸਤੇ ਉੱਪਰ ਉੱਠ ਜਾਣ ਇੱਕ ਛੇਨ ਸਾਰੀਆਂ ਸਮੱਸਿਆਵਾਂ ਮਿਟ ਜਾਂਦੀਆਂ ਸਮੱਸਿਆਵਾਂ ਤੇ ਥੱਲੇ ਨੇ ਨਜ਼ਰਾਂ ਉੱਪਰ ਉੱਠ ਗਈਆਂ ਗੱਲ ਖਤਮ ਦੁੱਖ ਤੇ ਸਾਰੇ ਥੱਲੇ ਨੇ ਸਮੱਸਿਆਵਾਂ ਸਾਰੀਆਂ ਹੀ ਥੱਲੇ ਨੇ ਕਰੇਸ਼ ਸਾਰੇ ਹੀ ਥੱਲੇ ਪੈ ਨੇ ਪਾਪ ਸਾਰੇ ਹੀ ਥੱਲੇ ਪੈ ਨੇ ਪਾਪਾਂ ਦੇ ਚਿਤਨੀ ਪਹੁੰਚ ਹੀ ਨਹੀਂ ਕਿ ਬੁਲੰਦੀਆਂ ਨੂੰ ਛੂ ਸਕਣ ਤੇ ਜਦ ਨਜ਼ਰਾਂ ਹੀ ਉੱਪਰ ਟੁੱਕ ਗਈਆਂ ਰਹਿ ਗਏ ਬੇ ਮਹਾਰਾਜ ਜੀ ਇਹ ਪੰਕਤੀ ਬੜੀ ਕੀਮਤੀ ਨਸਵੰਨੋ ਕਿੱਲ ਵੇਖੋ ਕਰਤਾ ਘਰ ਆਇਆ ਭਜ ਜਾਓ ਐ ਪਾਪੋ ਅੱਜ ਤੱਕ ਤੁਸੀਂ ਸਿੰਘਾਸਣ ਮੇਰਾ ਮਲੇ ਹੋਇਆ ਸੀ ਨਿਕਲ ਜਾ ਤੁਹਾਡੇ ਲਈ ਹੁਣ ਥਾਂ ਨਹੀਂ ਹੈ ਨਸਵੰਨੋ ਕਿੱਲ ਵੇਖੋ ਕਰਤਾ ਘਰ ਆਇਆ ਭਾਈ ਸਾਹਿਬ ਭਾਈ ਨੰਦ ਲਾਲ ਦੇ ਬਚਨ ਮੈਨੂੰ ਪੜਨ ਨੂੰ ਮਿਲੇ ਮੈਂ ਹੈਰਾਨ ਹੋਇਆ ਬੜਾ ਕ੍ਰਾਂਤੀਕਾਰੀ ਵਚਨ ਹੈ ਉਹਨਾਂ ਦਾ ਕਹਿੰਦੇ ਅਗਰ ਗਮ ਲਸ਼ਕਰ ਅੰਗੇਰ ਐ ਗਮ ਤੂੰ ਕੱਲਾ ਨਹੀਂ ਪੂਰਾ ਲਸ਼ਕਰ ਲੈ ਕੇ ਮੇਰੇ ਤੇ ਆ ਵੈਸੇ ਵੀ ਵਿਚਾਰਕ ਇਹ ਕਹਿੰਦੇ ਨੇ ਦੁੱਖ ਕਦੀ ਕੱਲਾ ਨਹੀਂ ਆਉਂਦਾ ਆਪਣੇ ਨਾਲ ਬਹੁਤ ਸਾਰੇ ਦੁੱਖਾਂ ਨੂੰ ਲੈ ਕੇ ਆਉਂਦਾ ਹੈ ਬਰਤਰੀ ਵੀ ਕਹਿੰਦੇ ਨੇ ਦੁੱਖ ਮਾਂ ਜੇ ਦੁੱਖ ਹੋਰ ਲਾਭ ਹੋ ਤ ਸਾਂਝ ਬੌਰ ਦੰਡ ਜੋਰ ਜੋਰ ਕਰ ਫੇਰੇ ਚੱਲ ਕਰੇ ਹੈ ਇੱਕ ਦੁੱਖ ਦੇ ਚ ਹੋਰ ਦੁੱਖ ਆਉਂਦਾ ਉਸ ਦੁੱਖ ਦੇ ਚ ਹੋਰ ਦੁੱਖ ਆਉਂਦਾ ਉਸ ਦੁੱਖ ਦੇ ਚ ਹੋਰ ਦੁੱਖ ਆਉਂਦਾ ਇੰਜ ਦੁੱਖਾਂ ਦੀ ਲੰਬੀ ਲੇਨ ਲੱਗਿਆ ਦੁੱਖ ਕੱਲਾ ਨਹੀਂ ਆਉਂਦਾ ਕਤਈ ਕੱਲਾ ਨਹੀਂ ਆਉਂਦਾ ਦੁੱਖ ਹਮੇਸ਼ਾ ਲੰਬੀ ਲੇਨ ਲਸ਼ਕਰ ਬਣਾ ਕੇ ਆਉਂਦਾ ਹੈ ਸੁਖ ਕੱਲਾ ਆਉਂਦਾ ਹੈ ਪਰਮਾਤਮਾ ਕੱਲਾ ਆਉਂਦਾ ਉਹਦਾ ਕੱਲਾ ਹੋਣਾ ਹੀ ਬਥੇਰਾ ਉਦਾ ਕੱਲਾ ਹੋਣਾ ਹੀ ਕਾਫੀ ਹੈ ਦੁੱਖ ਕੱਲਾ ਨਹੀਂ ਆ ਚਲੋ ਇਸ ਦੇ ਤੇ ਮੈਂ ਇੱਕ ਨਿੱਕਾ ਜਿਹਾ ਉਦਾਹਰਣ ਵੀ ਦੇ ਦਿਆਂ ਪ੍ਰਭੂ ਨਾ ਕਰੇ ਐਕਸੀਡੈਂਟ ਹੋ ਗਿਆ ਕਿਸੇ ਦਾ ਇੱਕ ਲੱਤ ਟੁੱਟ ਗਈ ਹੈ ਇੱਕ ਲੱਤ ਟੁੱਟ ਗਈ ਹੈ ਹੁਣ ਕੋਈ ਉਸ ਨੂੰ ਆ ਕੇ ਕੋਈ ਗੱਲ ਨਹੀਂ ਇੱਕ ਲੱਤ ਹੀ ਟੁੱਟ ਗਈ ਹੈ ਇੱਕ ਦੁੱਖ ਇਹ ਇੱਕ ਦੁੱਖ ਹਜ਼ਾਰਾਂ ਦੁੱਖ ਆਪਣੇ ਪਿੱਛੇ ਲਈ ਖੜਾ ਇੱਕੋ ਦੁੱਖ ਇੱਕੋ ਹੀ ਘਟਨਾ ਇੱਕੋ ਹੀ ਦੁਖਦ ਘਟਨਾ ਰੋਜ਼ ਰੋਜ਼ ਦੀ ਦੁਖਦ ਘਟਨਾਵਾਂ ਦੀ ਕਤਾਰ ਲਈ ਬੈਠੇ ਔਰ ਜੀਵਨ ਭਰ ਗਮ ਕਤਈ ਕੱਲਾ ਨਹੀਂ ਆਉਂਦਾ ਦੁੱਖ ਕਤਈ ਕੱਲਾ ਨਹੀਂ ਆਉਂਦਾ ਇੱਕ ਦੁੱਖ ਦੇ ਪਿੱਛੇ ਦੁੱਖਾਂ ਦੀ ਲੰਬੀ ਲਹਿਰ ਆਉਂਦੀ ਹੈ ਕਤਾਰ ਹੋ ਰਹੀ ਹੈ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ ਅਗਰ ਗਮ ਲਸ਼ਕਰ ਅੰਗੇ ਜਦ اے غم تو پورا لشکر بنا کے میرے تے آ میرے تے چڑھائی کر اگر غم لشکر رنگے زت کہ خونے عاشقاں ریزت میں رب دے پرمی دا خون کرے مینوں ٹکڑے ٹکڑے کرنا چاہیں مینوں ذوب کوب کرنا چاہیں تو مینوں مارنا چاہیں میرے ٹکڑے ٹکڑے کرنا چاہیں میرا خون کرنا چاہیں ਅਗਰ ਗਮ ਲਸ਼ਕਰ ਰੰਗੇ ਜ਼ਰ ਕਿ ਹੂਨੇ ਆਸ਼ਿਕਾਂ ਰੇ ਜ਼ਦ ਮਨੋਸਾ ਕੀ ਬਹਿਮ ਸਾਜ਼ਮ ਬੁਨਿਆਦ ਅਸ਼ਬਰ ਅੰਦਾਜ਼ ਹੈ ਜਿਤਨੇ ਚਿਰਤਕ ਮੇਰਾ ਸਾਖੀ ਜਿਤਨੇ ਚਿਰਤਕ ਮੇਰਾ ਮਾਲਕ ਜਿਤਨੇ ਚਿਰਤਕ ਪ੍ਰਭੂ ਦੀ ਯਾਦ ਮੇਰੇ ਕੋਲ ਹੈ ਐ ਗਮ ਸਾਰਿਆਂ ਦੀਆਂ ਜੜਾਂ ਕੁੱਟ ਕੇ ਰੱਖ ਗਿਆ ਵ ਬੁਨਿਆਦ ਅਸ਼ਬਰੰਦਾ ਬੁਨਿਆਦ ਮੈਂ ਸਾਰਿਆਂ ਦੀਆਂ ਬੁਨਿਆਦਾਂ ਹੀ ਪੁੱਟ ਕੇ ਰੱਖਦੇ ਆਂ ਮੈਂ ਸਾਰਿਆਂ ਦੀਆਂ ਜੜਾਂ ਹੀ ਪੁੱਟ ਕੇ ਰੱਖਦੇ ਇਤਨੇ ਹਿੰਮਤ ਇਤਨੇ ਹਿੰਮਤ ਨਾਲ ਕਹਿ ਰਹੇ ਵੰਮ ਕੀ ਹੁੰਦਾ ਹੈ ਵੰਮ ਦੀ ਕੀ ਹਿੰਮਤ ਹੈ ਦੁੱਖ ਦੀ ਕੀ ਹਿੰਮਤ ਹੈ ਇਸ ਅਵਸਥਾ ਨੂੰ ਭਗਤ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਪੰਕਤੀ ਜਵਾਨ ਕੀਤਾ ਦੁੱਖ ਨਾ ਹੈ ਸਭ ਸੁਖ ਹੀ ਹੈ ਰੇ ਸਭ ਕੁਝ ਸੁਖ ਹੈ ਸਭ ਕੁਝ ਸੁਖ ਹੈ ਹੈ ਹੀ ਨਹੀਂ दुख नहीं सब सुख ही है रे हार नहीं सब जीते कोई हार नहीं है जीते जीत है जय ही जय है जीते जीत है कोई दुख नहीं है सुख ही सुख है कोई गम नहीं है आनंद ए आनंद इसी अवस्था दा ए जी कह लो इसी पंक्ति दा टीका कर रहे ने नंदलाल अगर गम लश कर रंगे जर के खून ने अशका रेजत ਮਨੋਸਾ ਕੀ ਬਹਿਮ ਸਾ ਜ਼ੰਬਾ ਬੁਨਿਆਦ ਅਸ਼ਬਰ ਅੰਦਾਜ਼ ਹੈ ਐ ਗਮੋਂ ਐ ਦੁਖੋਂ ਮੈਂ ਸਾਰਿਆਂ ਦੀਆਂ ਜੜਾਂ ਹੀ ਪੁੱਟ ਕੇ ਰੱਖਦੇ ਆ ਜਿੰਨੇ ਚਿਰ ਤੱਕ ਪਿਆਰੇ ਦੀ ਯਾਦ ਮੇਰੇ ਕੋਲ ਜਿੰਨੇ ਚਿਰ ਤੱਕ ਉਹ ਪਿਆਰਾ ਮੇਰੇ ਹਿਰਦੇ ਚ ਬੈਠਾ ਹੈ ਮੈਂ ਸਾਰਿਆਂ ਦੀਆਂ ਜੜਾਂ ਹੀ ਪੁੱਟ ਕੇ ਰੱਖਦੇ ਆ ਐਨਾ ਹੌਸਲਾ ਕਈ ਵਾਰ ਜਦ ਦੇਖਦੇ ਆ ਕਬੀਰ ਨਿਰਭਨ ਵੀ ਹੈ ਤੇ ذات ਕਰਕੇ ਲੋਕੀ ਸ਼ੂਦਰ ਕਹਿਣ ਨਾਲ ਜੁੜਾ ਹੈ ਬਿਰਾਦਰੀ ਕਰਕੇ ਰਹਿੰਦਾ ਵੀ ਇੱਕ ਟੁੱਟੀ ਪੁੱਟੀ ਚੌਪੜੀ ਦੇ ਛੇ ਕੋਈ ਲੰਬਾ ਛੋੜੀਆਂ ਬਾਵਾ ਵੀ ਕੋਈ ਨਹੀਂ ਪਰ ਉਹ ਲੰਬਾ ਚੌੜਾ कुटुंब ਵੀ ਕੋਈ ਨਹੀਂ ਸਾਰੇ ਬਨਾਰਸ ਦੇ ਵਿਦਵਾਨਾਂ ਨਾਲ ਪੰਡਤਾਂ ਨਾਲ ਟੱਕਰ ਲੈਂਦਾ ਮੱਥਾ ਮਾਰਦਾ ਲਾਲਾ ਦੌਲਤ ਰਾਏ ਲਿਖਦੇ ਨੇ ਧਨਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਚਲੋ ਸਾਹਮਣੇ ਆ ਗਈ ਇਹ ਗੱਲ ਤੁਮੇ ਅਰਜ਼ ਕਰ ਦਿਆਂ ਤੇ ਲਾਲਾ ਦੌਲਤ ਰਾਏ ਨੇ ਲਿਖੀ ਹੈ ਕਿਤਾਬ ਦਾ ਨਾਮ ਹੈ ਸਵਾਨੇ ਉਮਰੀ ਗੁਰੂ ਗੋਬਿੰਦ ਸਿੰਘ ਲਾਹੌਰ ਦੇ ਚ ਛਪੀ ਸੀ ਉਥੋਂ ਦੇ ਇੱਕ ਪ੍ਰੈਸ ਨੇ ਛਾਪੀ ਸੀ ਉਦੋਂ 1906 ਦੇ ਵਿੱਚ ਮੈਂ ਵਾਲਵਨ 42 43 ਦੇ ਜਦ ਪ੍ਰਾਇਮਰੀ ਸਕੂਲ ਦੇ ਚ ਹਲੇ ਪੜਦਾ ਸੀ ਪੜੀ ਸੀ ਉਹਨੂੰ ਬਾਅਦ ਦੇ ਵਿੱਚ ਦਿੱਲੀ ਵਿੱਚ ਕੋਈ ਸਜਣਾ ਨੇ ਯਤਨ ਕਰਕੇ ਛਕਵਾਇਆ ਉਹਦੀ ਫਿਰ ਭੂਮਿਕਾ ਲਿਖੀ ਸੀ ਮਿਲਾਪ ਅਖਬਾਰ ਦੇ ਐਡੀਟਰ ਰਣਵੀਰ ਨੇ ਤੇ ਦਾਸ ਨੇ ਲਿਖੀ ਸੀ ਮੈਨੂੰ ਕਹਿਣ ਲੱਗੇ ਇਸਦੀ ਭੂਮਿਕਾ ਲਿਖ ਦੇ ਮੈਂ ਖੱਲ ਲਾਲਾ ਦੌਲਤ ਰਾਏ ਨੇ ਜਿਹੜੀ ਭੂਮਿਕਾ ਲਿਖ ਦਿੱਤੀ ਆਪਣੀ ਕਿਤਾਬ ਦੇ ਔਰ ਲਿਖਣ ਦੀ ਲੋੜ ਨਹੀਂ ਪਤਾ ਹੈ ਲਾਲਾ ਦੌਲਤ ਰਾਏ ਨੇ ਕੀ ਲਿਖਿਆ ਮੈਂ ਤੁਹਾਡੇ ਸਾਹਮਣੇ ਰੱਖਾਂ ਕਹਿੰਦਾ ਉਰਦੂ ਦੇ ਚ ਲਿਖਿਆ ਮੈਂ ਤੁਹਾਨੂੰ ਪੰਜਾਬੀ ਦੇ ਸੁਣਾਉਂਦਾ ਈਸ਼ਵਰ ਦੀ ਜਦ ਸਾਰੀ ਸ਼ਕਤੀ ਇਕੱਠੀ ਹੋਈ ਈਸ਼ਵਰ ਦੇ ਜਦ ਸਾਰੀ ਸਿਆਣਪ ਇਕੱਠੀ ਹੋਈ ਈਸ਼ਵਰ ਦਾ ਜਦ ਸਾਰਾ ਸੁਆਪਣ ਇਕੱਠਾ ਹੋਇਆ ਉਹ ਜਦ ਸਾਰਾ ਇੱਕਮਿਕ ਹੋਇਆ ਉਸ ਤੋਂ ਜਿਹੜਾ ਵਜੂਦ ਬਣਿਆ ਉਸੇ ਦਾ ਨਾਮ ਹੈ ਧੰਨ ਗੁਰੂ ਗੋਬਿੰਦ ਸਿੰਘ ਉਹ ਇਹ ਜਿਹੇ ਕਹਿੰਦੇ ਇਹ ਪ੍ਰਭੂ ਦੀ ਸ਼ਕਤੀ ਦਾ ਪਰਮਾਤਮਾ ਦੇ ਸੁਆਪਣ ਦਾ ਉਹਦੀ ਕਲਾ ਦੀ ਸ਼ਿਖਰਤਾ ਜੋ ਝਲਕਦੀ ਹੈ ਧੰਨ ਗੁਰੂ ਗੋਬਿੰਦ ਸਿੰਘ ਦੇ ਵਿੱਚ ਇਹ ਤੇ ਹੁਣ ਭੌਮਿਕਾ ਚ ਲਿਖਦਾ ਹੈ ਫਿਰ 800 ਸਫਿਆਂ ਦੀ ਕਿਤਾਬ ਦੇ ਵਿੱਚ ਉਹ ਇਸ ਦਾ ਫੁਲਾਸਾ ਕਰਦਾ ਹੈ ਕਹਿੰਦਾ ਮੈਂ ਜਦ ਰਾਮਾਇਣ ਦੀ ਜੰਗ ਦਾ ਅਧਿਐਨ ਕਰਦਾ ਹਾਂ ਉਸ ਸਾਰੀ ਜੰਗ ਉਸਾਰੇ ਹੋਂ ਖਰਾਬੇ ਦੇ ਕਾਰਨ ਮੈਨੂੰ ਦੋ ਇਸਤਰੀਆਂ ਦਿਖਾਈ ਦਿੰਦੀਆਂ ਇੱਕ ਸਰੂਪ ਨਕਾ ਇੱਕ ਸੀਤਾ ਔਰ ਇਸ ਸਾਰੇ ਖੋਨ ਖਰਾਬੇ ਦੀ ਸ਼ੁਰੂਆਤ ਹੋਈ ਲਕਸ਼ਮਣ ਤੋਂ ਲਕਸ਼ਮਣ ਨੇ ਸ੍ਰੂਪ ਨਖਾ ਦੀ ਨੱਕ ਕੱਢ ਦਿੱਤੀ ਸ੍ਰੂਪ ਨਖਾ ਤੋਂ ਮੁਰਾਦ ਉਹਦੀ ਨੱਕ ਬੜੀ ਖੂਬਸੂਰਤ ਸੀ ਉਹਨਾਂ ਦਿਨਾਂ 'ਚ ਨਾਮ ਰੱਖੇ ਜਾਂਦੇ ਸਨ ਕੋਈ ਸਰੀਰਕ ਗੁਣ ਦੇਖ ਕੇ ਕੋਈ ਮਾਨਸਿਕ ਗੁਣ ਦੇਖ ਇਸ ਤਰ੍ਹਾਂ ਨਾਮ ਰੱਖੇ ਜਾਂਦੇ ਸਨ ਨਹਿਨ ਨਖਸ ਉਸਦੇ ਖੂਬਸੂਰਤ ਰਾਵਣ ਦੀ ਭੈਣ ਸੀ ਰਾਜੇ ਦੀ ਭੈਣ ਸੀ ਨਕ ਖੂਬ ਸੂਰਤ ਸੀ ਉਹਨਾਂ ਦਿਨਾਂ ਦੀ ਪ੍ਰਥਾ ਸੀ ਸਵੈਂਬਰ ਸਵੈਮਵਰ ਖੁਦ ਵਰ ਚੁਣਨਾ ਹੈ ਲਕਸ਼ਮਣ ਨੂੰ ਪਸੰਦ ਕਰ ਲਿਆ ਚੁਣ ਲਿਆ ਕਹਿ ਦਿੱਤਾ ਮੈਂ ਤੁਹਾਡਾ ਚੁਣਾਵ ਕਰ ਲਿਆ ਤੇ ਵਰ ਮਾਲਾ ਪਹਿਨਣ ਲੱਗੇ ਉਹਨਾਂ ਦਿਨਾਂ ਚ ਵਿਆਹ ਸਵੈਂਬਰ ਇਹ ਜਿਹਨੂੰ ਵਰ ਚੁਣਿਆ ਉਹਦੇ ਗਲ ਦੇ ਚ ਮਾਲਾ ਪਹਿਨਾ ਦੋ ਗੱਲ ਖਤਮ ਮਾਲਾ ਪਹਿਨਣ ਲੱਗੇ ਲਕਸ਼ਮਣ ਨੇ ਇਨਕਾਰ ਕਰ ਦਿੱਤਾ ਨਹੀਂ ਮੈਂ ਬਨਵਾਸ ਦੇ ਚਾਂ ਔਰ ਮੈਂ ਤਾਂ ਜ਼ਿੰਦਗੀ ਵਿਆਹ ਨਹੀਂ ਕਰਾਣਾ ਲੰਬੀ ਚੌੜੀ ਗੱਥ ਹੈ ਮੁਖਤਸਰ ਮੈਂ ਅਰਜ਼ ਕਰਾਂ ਜਦ ਉਸ ਨੇ ਬਾਰ-ਬਾਰ ਇਲਤਜਾ ਕੀਤੀ ਤਾਂ ਲਕਸ਼ਮਣ ਨੇ ਕਹਿ ਦਿੱਤਾ ਜਿਸ ਨੱਕ ਤੇ ਤੈਨੂੰ ਬੜਾ ਮਾਣ ਹੈ ਜੇ ਸੋਪਣ ਤੇ ਤੈਨੂੰ ਬੜਾ ਮਾਣ ਹੈ ਨੱਕ ਕੱਟ ਦਿੱਤੇ ਜਿਸ ਜਗ੍ਹਾ ਤੇ ਕੱਟੇ ਉਥੇ ਅਜ ਇੱਕ ਸ਼ਹਿਰ ਵਸਿਆ ਤੇ ਸ਼ਹਿਰ ਦਾ ਨਾਮ ਵੀ ਹੈ ਨੱਕ 나ਸ਼ਿਕ ਨਾਸਿਕ ਨੱਕ ਨੂੰ ਕਹਿੰਦੇ ਨਾਸਿਕਾ ਨੱਕ ਮਹਾਰਾਸ਼ਟਰ ਦੇ ਚ ਸ਼ਹਿਰ ਦਾ ਨਾਂ ਹੀ ਨੱਕ ਹੈ ਪੰਜਾਬੀ ਵਿੱਚ ਅਸੀਂ ਨੱਕ ਕਹਿ ਦਿਆਂਗੇ ਉਰਦੂ ਵਿੱਚ ਨਾਕ ਕਹਿੰਦੇ ਨੇ ਮਿਰਠੀ ਸੰਸਕ੍ਰਿਤ ਦੇ ਚ ਨਾਸਿਕਾ ਕਹਿੰਦੇ ਨੇ ਨਾਸਿਕ ਪੰਜਬਟੀ ਉੱਥੇ ਹੀ ਹੈ ਗੋਦਾਵਰੀ ਉੱਥੇ ਹੀ ਵਗਦੀ ਹੈ ਔਰ ਗਜ਼ਬ ਦੀ ਗੱਲ ਹੈ ਉੱਥੇ ਸਰੂਪ ਨਖਾ ਦਾ ਮੰਦਿਰ ਵੀ ਹੈ ਮੈਂ ਤੇ ਦੇਖ ਕੇ ਹੈਰਾਨ ਹੋਇਆ ਲੋਕੀ ਪੂਜਦੇ ਵੀ ਨੇ ਮੱਥਾ ਟੇਕਦੇ ਨੇ ਮੰਦਰ ਸ੍ਰੂਪ ਨਖਾ ਦਾ ਮੰਦਰ ਬੇਹੱਦ ਉਗੀ ਜਿਸ ਦੇ ਕਾਰਨ ਇਤਨੀ ਵੱਡੀ ਜੰਗ ਹੋਈ ਉਹਦਾ ਮੰਦਰ ਵੀ ਹੈ ਦਿਨ ਭਰ ਲੋਕੀ ਆਉਂਦੇ ਨਮਸਤਾ ਟੇਕਦੇ ਨੇ ਮਾਇਆ ਚੜਾਉਂਦੇ ਲੇਟੀ ਹੋਈ ਉੱਥੇ ਸੁਤੀ ਹੋਈ ਸ੍ਰੂਪ ਨਖਾ ਲੰਬੀ ਮੂਰਤੀ ਐ ਨੱਕ ਕੱਟੀ ਹੋਈ ਸੀ ਨਾਸ਼ਿਕ ਆਖਿਰ ਇੱਕ ਰਾਜੇ ਦੀ ਭੈਣ ਸੀ ਕਿ ਏਸ਼ੀਆ ਦਾ ਮਾਹੌਲ ਐਸਾ ਹੈ ਮਨੁੱਖ ਕਿਸੇ ਦੀ ਵੀ ਤੋਹਨ ਹੋ ਸਕਦਾ ਹੈ ਬਰਦਾਸ਼ਤ ਕਰ ਲਵੇ ਅਗਰ ਜਿਗਰੇ ਵਾਲਾ ਹੈ ਭੈਣ ਦੀ ਤੋਹਨ ਬਰਦਾਸ਼ਤ ਨਹੀਂ ਕਰਦਾ ਭੈਣ ਦੀ ਗਾਲ ਬਰਦਾਸ਼ਤ ਨਹੀਂ ਕਰਦਾ ਰਾਵਣ ਵੀ ਨਹੀਂ ਕਰ ਸਕੇ ਇਸ ਏਸ਼ੀਆ ਦਾ ਮਾਹੌਲ ਉਹਨੇ ਆਖਿਆ ਕੋਈ ਗੱਲ ਨਹੀਂ ਤੇਰੀ ਨੱਕ ਕੱਟੀ ਹੈ ਮੈਂ ਬਦਲੇ ਚ ਹੁਣ ਰਾਮ ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈ ਆਣੀ ਅਗਲੇ ਦੀ ਨੱਕ ਹੀ ਕਟਣੀ ਹੋਰ ਕੁਝ ਨਹੀਂ ਉਹ ਬਦਲੇ ਚ ਪਤਨੀ ਚੁੱਕ ਕੇ ਲੈ ਆਇਆ ਇbtਿਦਾ ਹੋਈ ਲਕਸ਼ਮਣ ਦੀ ਤਰਫ ਸ਼ੁਰੂਆਤ ਹੋਈ ਲਕਸ਼ਮਣ ਦੀ ਤਰਫਾਂ ਵਿਚਾਰਕ ਲੋਕ ਸ੍ਰੋਪਨਖਾ ਨੂੰ ਕਸੂਰਵਾਰ ਨਹੀਂ ਮੰਨਦੇ ਸਵੈਮ্বর ਦੀ ਪ੍ਰਥਾ ਸੇ ਉਹਨਾਂ ਦੇ ਨਾਲ ਚ ਬੱਚੀਆਂ ਆਪਣਾ ਵਰ ਆਪ ਚੁਣਦੀਆਂ ਸਨ ਸਵੈਮ ਵਰ ਖੁਦ ਚੁਣਦੀਆਂ ਸਨ ਇਤੇ ਪ੍ਰਥਾ ਸੇ ਇਹਦੇ ਤੇ ਕੋਈ ਇਤਰਾਜ਼ ਨਹੀਂ ਸਮੇਂ ਅਨੁਸਾਰ ਬਾਅਦ ਵਿੱਚ ਇਸ ਤੇ ਬੰਦਿਸ਼ ਲਾਣੀ ਪਈ ਜਜ਼ਬੇ ਦੇ ਤਹਿਤ ਭਾਵਕਤਾ ਦੇ ਤਹਿਤ ਬੱਚੀਆਂ ਵਰ ਤੇ ਚੁਣ ਲੈਂਦੀਆਂ ਸਨ ਪਰ ਅਕਸਰ ਗਲਤ ਚੁਣ ਲੈਂਦੀਆਂ ਸਨ ਜਾਂ ਭਾਵਕਤਾ ਜਦ ਠੰਡੇ ਹੋ ਜਾਂਦੀ ਸੀ ਰਿਸ਼ਤੇ ਨਿਭਦੇ ਨਹੀਂ ਸਨ ਬੱਚੇ ਰੁੱਲਦੇ ਸਨ ਵਿਦਵਾਨਾਂ ਨੇ ਧਾਰਮਿਕ ॠषि ਮਹਾਨਿਆਂ ਨੇ ਇਸ ਪਰਥਾ ਨੂੰ ਬੰਦ ਕਰ ਦਿੱਤਾ ਔਰ ਇੱਥੇ ਤੱਕ ਬੰਦ ਕੀਤਾ ਕਿ ਜਿਹੜੀ ਬੱਚੇ ਸਵੈਮ ਅਵਰ ਚੁਣੇਗੇ ਉਹਨੂੰ ਕਲੰਕ ਨਹੀਂ ਮੰਨਿਆ ਜਾਏਗਾ। ਉਹਨੂੰ ਦਾਗੇ ਮੰਨਿਆ ਜਾਏਗਾ। ਇਸ ਪ੍ਰਥਾ ਦਿੱਤੇ ਇਤਨੀ ਰੋਕ ਲਾਈ। ਇਤਨੀ ਬੰਦਿਸ਼ ਲਾਈ। ਤੋਂ ਸਰੂਪ ਨਖਾਤੇ ਬੇਕਸੂਰ ਹੈ। ਔਰ ਸੀਤਾ ਵੀ ਬੇਕਸੂਰ ਹੈ। ਇੰਜ ਕਹਿ ਲਈ। ਦੋਵੇਂ ਬੇਕਸੂਰ ਨੇ। ਦੋਹਾਂ ਨੂੰ ਦੁੱਖ ਭੋਗਣਾ ਪਿਆ। ਇੱਕ ਦੀ ਨੱਕ ਕਟੇ ਗਈ। ਇੱਕ ਨੂੰ ਰਾਵਣ ਚੁੱਕ ਕੇ ਲੈ ਗਏ। ਲਾਲਾ ਦੌਲਤ ਰਾਏ ਕਹਿੰਦੇ ਨੇ ਇਹਨਾਂ ਦੋ ਇਸਤਰੀਆਂ ਨੂੰ ਇੱਕ ਪਾਸੇ ਕਰ ਦੇਈਏ ਇਹ ਜੰਗ ਹੋ ਹੀ ਨਹੀਂ ਸਕਦੀ ਸੀ ਇਹ ਯੁੱਧ ਨਹੀਂ ਹੋ ਸਕਦਾ ਸੀ ਪੜ ਲੈਣਾ ਇਹ ਕਿਤਾਬ ਅੱਜ ਕੱਲ ਇਹਦਾ ਪੰਜਾਬੀ ਅਨਵਾਦ ਵੀ ਹੋ ਗਿਆ ਤੇ ਉਹਦਾ ਨਾਮ ਰੱਖ ਦਿੱਤਾ ਨੇ ਮਹਾਬਲੀ ਗੁਰੂ ਗੋਬਿੰਦ ਸਿੰਘ 60 ਸਾਲ ਤੱਕ ਕਹਿੰਦੇ ਨੇ ਕਿਸੇ ਲੇਖਕ ਦੀ ਕਿਤਾਬ ਨੂੰ ਕੋਈ ਛਾਪ ਨਹੀਂ ਸਕਦਾ ਉਹਦੀ ਇਜਾਜ਼ਤ ਤੋਂ ਬਿਨਾ ਪਰ ਚੁੱਕੇ ਹੁਣ ਸਮਾਂ ਹੋ ਗਿਆ ਹੈ ਕੋਨੇ ਸੋ ਛੇ ਦੇ ਜ ਉਹਨਾਂ ਨੇ ਛਵਾਈ ਸੀ ਲਾਲਾ ਦولت رائے ਨੇ ਤੇ ਹੁਣ ਕਾਫੀ ਸਮਾਂ ਹੋ ਗਿਆ ਹੈ ਤੋ ਕਾਨੂੰਨ ਦੇ ਹਿਸਾਬ ਨਾਲ ਛਾਤੀ ਜਾ ਸਕਦੀ ਸੀ ਦੂਸਰਾ ਇਹ ਵੀ ਅਰਜ਼ ਕਰਾਂ ਲਾਲਾ ਦولت رائے ਕੌਣ ਸੀ ਇਹ ਆਰੀਆ ਸਮਾਜ ਦਾ ਪ੍ਰਚਾਰਕ ਸੀ ਕਰਦਾ ਤੇ ਆਰੀਆ ਸਮਾਜ ਦਾ ਪ੍ਰਚਾਰ ਸੀ ਕਿਦਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਪੜ ਬੈਠਾ ਤੇ ਦਸਮ ਗ੍ਰੰਥ ਪਰ ਪੜ ਬੈਠਾ ਇਤਨਾ ਪ੍ਰਭਾਵਿਤ ਹੋ ਗਿਆ ਉਨੇ ਫਿਰ ਇਹ ਕਿਤਾਬ ਲਿਖੀ ਹੈ ਸਮਾਨੇ ਉਮਰੀ ਗੁਰੂ ਗੋਬਿੰਦ ਸਿੰਘ ਜਿਹਦੀ ਭੋਮੁਕਤਾ ਨੇ ਮੈਨੂੰ ਇਤਨਾ ਪ੍ਰਭਾਵਿਤ ਕੀਤਾ ਬਈ ਸਾਰੀ ਪੜਨੀ ਹੈ ਓਮ ਕਾ ਚੋ ਲਿਖਦਾ ਹੈ ਈਸ਼ਵਰ ਦਾ ਸਾਰਾ ਸੁਆਪਣ ਈਸ਼ਵਰ ਦੀ ਸਾਰੀ ਸਿਆਣ ਈਸ਼ਵਰ ਦੀ ਸਾਰੀ ਸ਼ਕਤੀ ਜਦ ਇਕੱਠੀ ਹੋਈ ਉਸ ਤੋਂ ਜਿਹੜਾ ਮੂਜਸਮਾ ਬਣਿਆ ਉਸ ਮੂਜਸਮੇ ਦਾ ਨਾਮ ਹੈ ਧਨ ਗੁਰੂ ਗੋਬਿੰਦ ਸਿੰਘ